ਫਗਵਾੜਾ ਦੇ ਗੌਰਮੈਂਟ ਹਾਈ ਸਮਾਰਟ ਸਕੂਲ ਹਦੀਆਬਾਦ ਵਿਖੇ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲ ਵਿੱਚ ਕੀਤੇ ਵਿਕਾਸ ਕਾਰਜਾਂ ਦਾ ਲੋਕ ਸਭਾ ਹੁਸ਼ਿਆਰਪੁਰ ਤੋਂ ਮੈਂਬਰ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਕੀਤਾ ਉਦਘਾਟਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ incharge Joginder Singh Mann, mayor Rampal Uppal, deputy mayor Vicky Sood, ਆਪ ਨੇਤਾ ਹਰਜੀ ਮਾਨ, ਆਪ ਨੇਤਾ ਗੁਰਦੀਪ ਦੀਪਾ, A D C madam Akarshata Gupta, S P madam Rupinder Kaur Bhatti, S D M Phagwara Jashanjeet Singh, D S P Phagwara Bharat Bhushan ਆਦਿ ਮੌਜੂਦ ਸਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਤੁਹਾਡੇ ਸਕੂਲ ਦਾ ਕਿਹਾ ਹੋਇਆ ਮੈਂ।
Deputy D O sir. Ankush, Ankush ji.
ਠੀਕ ਹੈ ਸਰ, ਦੱਬ ਦਿਓ ਸਰ। ਰਹਿਣ ਦਿਓ ਫਿਰ, ਨਹੀਂ ਨਹੀਂ ਕਰਨੀ। ਸਾਈਡ ਦੇ ਹੋ ਜਾਓ ਬੇਟਾ। ਸਰ ਸਾਹਮਣੇ ਜੀ ਸਰ। ਆਇਓ ਯਾਰ ਪਿੱਛੇ ਨੂੰ। ਦਿੱਪੇ ਹੋ ਜਾ ਥੋੜਾ ਬੇਟਾ, ਸਾਈਡ ਦੇ ਹੋ ਜਾਓ ਥੋੜਾ ਜਿਹਾ। ਹਾਂ ਸਰ, ਸਾਹਮਣੇ ਜੀ ਸਰ। ਸਰ, ਸਰ, ਸਰ ਸਾਹਮਣੇ ਜੀ ਪਲੀਜ਼, ਸਾਹਮਣੇ ਸਰ। ਸਰ ਜੀ ਸਾਹਮਣੇ ਪਲੀਜ਼। ਠੀਕ ਹੈ ਸਰ।
Deputy mayor sir. Harji Mann ji.
ਸਨਮਾਨ ਤਾਂ ਟੀਚਰਾਂ ਨੂੰ ਕਰੀਏ ਆਪਾਂ, ਸਾਡਾ ਤਾਂ ਸਾਡਾ ਤਾਂ ਕੋਈ ਗੱਲ ਨਹੀਂ।
ਟੀਚਰ ਨੂੰ ਕਰਵਾਓ ਜੀ।
ਗੁਰਦੀਪ ਦੀਪਾ ਜੀ।
ਇਹ ਪਿਓ
ਜਸਵੀਰ ਸੈਣੀ, ਰਣਜੀਤ ਗੋਗਨਾ, ਪ੍ਰਿੰਸੀਪਲ ਸਾਹਿਬ ਰੇਨੂ ਗੁਪਤਾ, ਜਿਹਨਾਂ ਦੇ ਸਕੂਲ ਫੰਕਸ਼ਨ ਹੋ ਚੁੱਕੇ ਨੇ, ਕਿਸ਼ਾ ਗੁਪਤਾ ਏਡੀਸੀ ਮੈਡਮ, thank you, ਜਿਨ੍ਹਾਂ ਨੇ ਹੁਣੇ ਸਰਕਾਰ ਦੀ ਅਡਾਪਸ਼ਨ ਪਾਲਿਸੀ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ। ਉਹ ਕਹਿੰਦੇ ਮੈਂ ਸਾਰੇ ਸਕੂਲਾਂ ਲਈ ਹਾਜ਼ਰ ਹਾਂ। ਔਰ ਗੁਰਦੀਪ ਸਿੰਘ ਦੀਪਾ ਜੋ ਕੋਆਰਡੀਨੇਟ ਕਰਦੇ ਨੇ ਸਾਰੀ ਆ ਤੁਹਾਡਾ ਰੰਗਮੰਚ ਜਿੰਨਾ ਤੁਹਾਡੇ ਸਾਹਮਣੇ ਹੋ ਰਿਹਾ।
Ex cabinet minister Punjab Sardar Joginder Singh Mann ji, ਜਿਨ੍ਹਾਂ ਦੀ ਰਹਿਨਮਾਈ ਹੇਠ ਫਗਵਾੜੇ ਨੇ ਇਤਿਹਾਸਿਕ ਪਲਾਂਘਾਂ ਪੁੱਟੀਆਂ, ਤੇ ਉਹਨਾਂ ਦੇ ਨਾਲ ਬੈਠੇ ਮੇਰੇ ਪੁੱਤਰ ਸਮਾਨ ਸਾਡੇ ਨੌਜਵਾਨ ਦਿਲਾਂ ਦੀ ਧੜਕਨ ਹਰਜੀ ਮਾਨ ਜੀ, ਜਿਹੜੇ ਕਿ ਬਹੁਤ ਐਕਟਿਵ ਨੇ ਔਰ ਬੜੀ ਚੇਂਜ ਦੇਖ ਰਿਹਾ ਮੈਂ ਹਰਜੀ ਮਾਨ ਚ, ਤੇ he is our future young and dynamic leader, Harji Mann ji. ਔਰ ਸਾਡੇ ਮੈਡਮ ਏਡੀਸੀ ਸਾਹਿਬਾ ਡਾਕਟਰ ਅਕਸ਼ਿਤਾ ਗੁਪਤਾ ਜੀ, ਜਿਹੜੇ ਕਿ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖ ਕੇ ਗਏ। ਮੈਡਮ ਸਾਡੇ ਡਿਪਟੀ ਡੀਓ ਸਾਹਿਬ ਬਲਵਿੰਦਰ ਸਿੰਘ ਜੀ ਔਰ ਸਾਡੇ ਹੈਡਮਿਸਟਰਸ ਪਰਮਜੀਤ ਰਾਣਾ ਜੀ, ਰਾਧਿਕਾ ਸਿੱਕਾ ਜੀ ਸਾਡੇ ਹੈਡ ਟੀਚਰ ਸਾਹਿਬਾਨ। ਔਰ ਮੇਰਾ ਪਹਿਲਾ ਦਿਨ ਫਗਵਾੜੇ ਵਿੱਚ, ਜੇਕਰ ਸਾਡੀ ਸਿੱਖਿਆ ਦੇ ਵਿੱਚ ਮੈਂ ਕ੍ਰਾਂਤੀ ਦੀ ਝਲਕ ਦੇਖੀ।
ਅਹ ਸ਼੍ਰੀ ਰਾਜਕੁਮਾਰ ਜੀ ਚੱਬੇਵਾਲ ਬਹੁਤ ਹੀ ਮੋਹਰੀ ਹੋ ਕੇ ਭੂਮਿਕਾ ਨਿਭਾ ਰਿਹਾ ਹੈ ਕਿ ਇਹਨਾਂ ਕੰਮਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ। ਸਾਡੇ ਵਿੱਚ ਅਹ, ਹਰਜੀ ਮਾਨ ਜੀ, ਅਹ, ਵਿੱਕੀ ਸੂਦ ਜੀ, ਡਿਪਟੀ ਮੇਅਰ ਜੀ, ਸ਼੍ਰੀ ਰਾਮਪਾਲ ਉੱਪਲ ਜੀ, ਮੈਡਮ ਮੀਨੂ ਗੁਪਤਾ ਜੀ, ਸਾਡੇ ਸਕੂਲ ਦੇ ਹੈਡ ਹੈਡ ਮਿਸਟਰਸ ਪਰਮਜੀਤ ਰਾਣਾ ਜੀ, ਉਹਨਾਂ ਸਾਰਿਆਂ ਦੇ ਇਹ ਜਿਹੜੇ ਸਾਂਝੇ ਉਦਮ ਸਦਕਾ ਇਹ ਸਾਰੇ ਕੰਮ।
ਉੱਪਲ ਜੀ, ਮਾਨਯੋਗ ਡਿਪਟੀ ਮੇਅਰ ਸਾਹਿਬ ਤੇ ਹੋਰ ਵੀ ਪਤਵੰਤੇ ਸੱਜਣ ਇੱਥੇ ਮੌਜੂਦ ਨੇ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਖੁਸ਼ੀ ਦੇ ਮੌਕੇ ਤੇ ਅੱਜ- ਅਸੀਂ ਅੱਜ ਇਕੱਠੇ ਹੋਏ ਨੇ। ਤੇ ਜਿਵੇਂ ਕਿ ਇੱਥੇ ਪ੍ਰਿੰਸੀਪਲ ਸਾਹਿਬ ਨੇ ਤੇ ਬਾਕੀਆਂ ਨੇ ਵੀ ਦੱਸਿਆ, ਪਹਿਲੀ ਵਾਰ ਐਦਾਂ ਹੋਇਆ ਹੈ ਕਿ ਸਰਕਾਰ ਨੇ ਪੂਰੀ ਸਟੇਟ ਵਿੱਚ ਇੱਕ ਮੈਂਟਰਸ਼ਿਪ ਪ੍ਰੋਗਰਾਮ, ਜਿਹਦੇ ਵਿੱਚ ਆਈਏਐਸ, ਆਈਪੀਐਸ ਤੇ ਜਿੰਨੇ ਵੀ ਸਟੇਟ ਦੇ ਅਫਸਰ ਹੈ, ਉਹਨਾਂ ਨੂੰ ਸਕੂਲ ਦਿੱਤੇ ਹੈ ਕਿ ਤੁਸੀਂ ਸਕੂਲ ਨੂੰ ਮੈਂਟਰਸ਼ਿਪ ਕਰੋ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਸਰਕਾਰ ਨੇ ਤੇ ਮੈਂ ਪਹਿਲੀ ਵਾਰ ਦੇਖਿਆ ਹੈ ਕਿਸੇ ਸਟੇਟ 'ਚ ਸਟੇਟ ਵਾਈਡ। ਪਹਿਲਾਂ ਆਪਾਂ ਦੇਖਿਆ ਹੁੰਦਾ ਕਿਸੇ ਜ਼ਿਲ੍ਹੇ 'ਚ ਛੋਟਾ ਮੋਟਾ ਕੰਮ ਹੋ ਜਾਂਦਾ ਹੁੰਦਾ ਹੈ, ਪਰ ਪੂਰੀ ਸਟੇਟ 'ਚ ਇਹ ਮੁਹਿੰਮ ਚਲਾਈ ਹੈ। ਇਹਦੇ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਇਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਇੱਕ ਸਕੀਮ ਬਣਾਈ ਹੈ। ਉਹਦੇ ਵਿੱਚ I A S officers, I P S officers, state officers school ਦੇ ਮੈਂਟਰ ਬਣਨਗੇ। ਤੇ ਉਹਦੇ ਵਿੱਚ ਦੋ ਆਪਸ਼ਨ ਸੀਗੇ, ਜਾਂ ਤਾਂ ਤੁਸੀਂ ਆਪਣੇ ਵੱਲੋਂ ਸਕੂਲ ਚੂਜ਼ ਕਰ ਲਓ ਜਾਂ ਤੁਸੀਂ ਕੋਈ ਵੀ ਸਕੂਲ ਨਾ ਚੂਜ਼ ਕਰੋ, ਸਰਕਾਰ ਤੁਹਾਨੂੰ ਸਕੂਲ ਦੇਵੇਗੀ। ਤੇ ਮੈਂ ਸਭ ਤੋਂ ਪਹਿਲਾਂ ਉਸ ਮੁਹਿੰਮ 'ਚ ਪਾਰਟਿਸਿਪੇਟ ਕੀਤਾ। ਮੈਨੂੰ ਜਦੋਂ ਹੀ ਮੈਸੇਜ ਲੱਗਿਆ, ਮੈਂ ਤੁਰੰਤ ਕਰਤਾ ਤੇ ਮੈਂ ਆਪਣੇ ਹਸਬੰਡ ਨੂੰ ਵੀ ਕਿਹਾ, ਤੁਸੀਂ ਵੀ ਇਹਦੇ ਵਿੱਚ ਪਾਰਟਿਸਿਪੇਟ ਜ਼ਰੂਰ ਕਰਨਾ। ਤੇ ਦੋਨਾਂ ਨੇ ਅਸੀਂ ਨੇ ਪਾਰਟਿਸਿਪੇਟ ਕਰਤਾ ਤੇ ਅਸੀਂ ਕੋਈ ਵੀ ਸਕੂਲ ਹਲੇ ਚੂਜ਼ ਨਹੀਂ ਕੀਤਾ ਹੈ। ਜੋ ਸਕੂਲ ਜੋ ਕਹਿ ਦੇਗਾ ਕਿ ਤੁਸੀਂ ਇੱਥੇ ਆ ਜਾਓ, ਮੈਂ ਤਾਂ ਉੱਥੇ ਹਾਜ਼ਰ ਹਾਂ। ਤੇ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਵੀ ਕਿਹਾ ਕਿ ਫਗਵਾੜਾ ਦੇ ਸਕੂਲਾਂ 'ਚ ਤੁਸੀਂ ਕਰਨਾ ਹੈ। ਮੈਂ ਸਾਰਿਆਂ ਨੂੰ ਮੈਂ ਵਾਅਦਾ ਵੀ ਕਰਦੀ ਹਾਂ ਕਿ ਕਿਸੇ ਬੱਚੇ ਨੂੰ ਕੋਈ ਵੀ ਜ਼ਰੂਰਤ ਹੋਵੇ, ਛੋਟੇ ਤੋਂ ਛੋਟਾ ਬੱਚਾ ਹੋਵੇ, ਵੱਡੇ ਤੋਂ ਵੱਡਾ ਬੱਚਾ ਹੋਵੇ, ਕਿਤਾਬਾਂ ਦੀ ਲੋੜ ਹੋਵੇ, ਟਾਈਮ ਮੈਨੇਜਮੈਂਟ ਸਿੱਖਣਾ ਹੋਵੇ, ਕਿਵੇਂ ਆਪਾਂ ਪੜ੍ਹ ਸਕਦੇ ਨੇ, ਇਹ ਸਿੱਖਣਾ ਹੋਵੇ ਕਿ ਆਪਾਂ ਟਾਈਮ ਕਿਵੇਂ ਮੈਨੇਜ ਕਰੀਏ, ਆਪਾਂ ਗਾਈਡੈਂਸ ਕਿੱਥੇ ਲਈਏ, ਕਿੱਥੇ ਨਾ ਲਈਏ, ਕਿਹੜੀ ਕਿਤਾਬਾਂ ਪੜ੍ਹਨ ਪੜ੍ਹਨ ਯੋਗ ਹੈਗੀ ਹੈ, ਕਿੱਥੇ ਕਿਹੜੀ ਆਪਾਂ ਅਵੋਇਡ ਕਰ ਸਕਦੇ ਹਾਂ, ਕਿ ਕੋਚਿੰਗ ਤੋਂ ਬਿਨਾਂ ਆਪਾਂ ਕਿਵੇਂ ਅੱਗੇ ਵੱਧ ਸਕਦੇ ਹਾਂ। ਜੋ ਵੀ ਕੁਐਸਚਨ ਬੱਚਿਆਂ ਦੇ ਮਨ 'ਚ ਆਂਦਾ ਹੁੰਦਾ ਹੈ, ਮੇਰੇ ਵੱਲੋਂ ਸਾਰਿਆਂ ਨੂੰ ਖੁੱਲੀ ਛੂਟ ਹੈ। ਕਦੇ ਵੀ ਤੁਸੀਂ ਐਮਸੀ ਦਫ਼ਤਰ ਕਦੇ ਵੀ ਆ ਸਕਦੇ ਹੋ ਤੇ ਮੇਰਾ ਨੰਬਰ ਵੀ ਤੁਸੀਂ ਕਦੇ ਵੀ ਲੈ ਸਕਦੇ ਹੋ। ਕਿਸੇ ਨੂੰ ਕੋਈ ਵੀ ਡਾਊਟ ਹੋਵੇ, I am always there for you ਬੱਚੋਂ, ਤੇ ਕੋਈ ਵੀ ਕੁਝ ਪੁੱਛਣਾ ਹੋਵੇ ਤੁਹਾਡੇ।
ਮੇਰੇ ਵੱਲੋਂ ਆਪ ਸਭ ਜੀ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਚਾਹਤ ਹੈ। ਮੈਂ ਪੀ ਐਮ ਸ਼੍ਰੀ ਸਰਕਾਰੀ ਹਾਈ ਸਮਾਰਟ ਸਕੂਲ ਹਦੀਆਬਾਦ ਫਗਵਾੜਾ ਵਿੱਚ ਦਸਵੀਂ ਜਮਾਤ ਦੀ ਵਿਦਿਆਰਥੀ ਹਾਂ। ਸਾਡੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਾਡੇ ਸਕੂਲ ਨੂੰ ਬਹੁਤ ਹੀ ਮੁਨਾਫਾ ਹੋਇਆ ਹੈ। ਸਾਡੇ ਸਕੂਲ ਦੇ ਵਿੱਚ ਨਵੀਂ ਜਿੰਮ, ਟੋਇਲਟਸ ਕੁੜੀਆਂ ਅਤੇ ਮੁੰਡਿਆਂ ਦੋਵਾਂ ਲਈ ਅਤੇ ਆਧੁਨਿਕ ਕਲਾਸ ਬਣੀ ਹੈ, ਜਿਸ ਵਿੱਚ ਸਾਨੂੰ ਬਹੁਤ ਹੀ ਵਧੀਆ ਢੰਗ ਨਾਲ ਸਿੱਖਿਆ ਨਾਲ ਨਾਲ ਸਹਿ ਸਿਹਤ ਦਾ ਵੀ ਸਿਹਤ ਵਿੱਚ ਵੀ ਅਸਰ ਹੋ ਰਿਹਾ ਹੈ। ਸਾਡੇ ਲਈ ਸਪੋਰਟਸ ਦੇ ਵਿੱਚ ਵੀ ਬਹੁਤ ਹੀ ਨਵੀਆਂ ਨਵੀਆਂ ਚੀਜ਼ਾਂ ਆਈਆਂ ਹਨ, ਜਿਸ ਨਾਲ ਸਾਡੇ ਸਿਹਤ ਅਤੇ ਸਿੱਖਿਆ ਦੋਵਾਂ ਦਾ ਹੀ ਹੋਇਆ ਹੈ ਵਾਧਾ। ਅਸੀਂ ਤਹਿ ਦਿਲੋਂ ਆਪਣੇ ਸੀ ਐਮ ਸਾ ਸੀ ਐਮ ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਤਾਂ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਨੁਹਾ ਸਕੂਲ ਦੀ ਨੁਹਾਰ ਨੂੰ ਨਵਾਂ ਰਾਹ ਦਿੱਤਾ ਹੈ। ਧੰਨਵਾਦ।
ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਮਨਜੀਤ ਕੌਰ ਹੈ। ਮੈਂ ਆਪ ਜੀ ਦੇ ਸਕੂਲ ਪੀ ਐਮ ਸ਼੍ਰੀ ਸਰਕਾਰੀ ਹਾਈ ਸਮਾਰਟ ਸਕੂਲ ਵਿਖੇ ਦਸਵੀਂ ਏ ਜਮਾਤ ਦੀ ਵਿਦਿਆਰਥੀ ਹਾਂ। ਪੰਜਾਬ ਸਿੱਖਿਆ ਕ੍ਰਾਂਤੀ ਵੱਲੋਂ ਹੋਈਆਂ ਤਬਦੀਲੀਆਂ ਲਈ ਮੈਂ ਸੀ ਐਮ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਡੇ ਸਕੂਲ ਵਿੱਚ ਕੁੜੀਆਂ ਅਤੇ ਮੁੰਡਿਆਂ ਲਈ ਨ ਨਵੇਂ ਬਾਥਰੂਮ ਬਣਾਏ ਗਏ ਹਨ। ਸਾਡੇ ਸਕੂਲ ਵਿੱਚ ਆਧੁਨਿਕ ਕਲਾਸਰੂਮ ਦਾ ਨਿਰਮਾਣ ਕਰਵਾਇਆ ਗਿਆ ਹੈ। ਸਾਡੇ ਸਕੂਲ ਵਿੱਚ ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਬਹੁਤ ਹੀ ਵਿਕਾਸ ਹੋਇਆ ਹੈ, ਜਿਸ ਲਈ ਸਾਡੇ ਹਰਮਨ ਪਿਆਰੇ ਸ਼੍ਰੀ ਸ਼੍ਰੀ ਸੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਸ਼ਾ ਕਰਦੇ ਹਾਂ ਕਿ ਉਹ।
ਅਕਾਲ ਜੀ। ਡਾਕਟਰ ਬਲਵਿੰਦਰ ਸਿੰਘ, ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਕਪੂਰਥਲਾ। ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਵਿਕਾਸ ਕਾਰਜਾਂ ਦੇ ਉਦਘਾਟਨਾਂ ਦੀ ਲੜੀ ਦੇ ਵਿੱਚ ਅੱਜ ਇੱਥੇ ਫਗਵਾੜਾ ਵਿਖੇ ਸਾਡੇ ਦੋ, ਇੱਕ ਐਲੀਮੈਂਟਰੀ ਤੇ ਇੱਕ ਹਾਈ ਸਕੂਲ ਦੇ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਹੋਣ ਜਾ ਰਹੇ, ਜਿਨ੍ਹਾਂ ਦੇ ਵਿੱਚ ਐਲੀਮੈਂਟਰੀ ਸਕੂਲ ਦੇ ਵਿੱਚ ਇੱਕ ਐਡੀਸ਼ਨਲ ਕਲਾਸਰੂਮ ਤੇ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਹਦੀਆਬਾਦ ਦੇ ਵਿਖੇ ਇੱਕ ਐਨਐਸਕਿਊਐਫ ਲੈਬ ਤੇ ਇੱਕ ਐਡੀਸ਼ਨਲ ਕਲਾਸਰੂਮ ਤੇ ਇੱਕ ਸੈਨੇਟਰੀ ਬਲਾਕ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ। ਇੱਥੇ ਮਾਨਯੋਗ ਸਾਡੇ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਇੱਥੇ ਅੱਜ ਇਸ ਉਦਘਾਟਨੀ ਸਮਾਰੋਹ ਦੇ ਵਿੱਚ ਉਦਘਾਟਨ ਕਰਨ ਵਾਸਤੇ ਆ ਰਹੇ। ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਾਡੇ ਜ਼ਿਲ੍ਹੇ ਦੇ ਵਿੱਚ ਟੋਟਲ ਐਲੀਮੈਂਟਰੀ ਜਿਹੜੇ ਆ ਪੰਜ ਸੌ ਸਤਾਈ ਸਕੂਲ ਆ ਤੇ ਜਿਹੜੇ ਸਾਡੇ ਸੈਕੰਡਰੀ ਵਿਭਾਗ ਦੇ ਦੋ ਸੌ ਪਚਵੰਜਾ ਸਕੂਲ ਆ, ਜਿਨ੍ਹਾਂ ਦੇ ਵਿੱਚੋਂ ਦੋ ਸੌ ਅਠਤਾਲੀ ਸਕੂਲ ਪ੍ਰਾਇਮਰੀ ਵਿਭਾਗ ਦੇ ਤੇ ਇੱਕ ਸੌ ਅਠਾਈ ਸਕੂਲ ਜਿਹੜੇ ਆ ਉਹ ਸੈਕੰਡਰੀ ਵਿਭਾਗ ਦੇ, ਜਿਨ੍ਹਾਂ ਦੇ ਵਿੱਚ ਵਿਕਾਸ ਕਾਰਜ ਕੀਤੇ ਗਏ ਆ, ਜਿਨ੍ਹਾਂ ਦੇ ਵਿੱਚ ਮੈਂ ਕਹੂੰਗਾ ਬੁਨਿਆਦੀ ਸਹੂਲਤਾਂ ਜਿਹੜੀਆਂ ਅਹਿਮ ਤਿੰਨ ਚੀਜ਼ਾਂ ਜਿਹੜੀਆਂ ਹੈ, ਜਿਨ੍ਹਾਂ ਦੇ ਵਿੱਚ ਪਾਣੀ ਦੀ ਸੁਵਿਧਾ, ਦੂਸਰੀ ਟੋਇਲਟ ਦੀ ਸੁਵਿਧਾ, ਤੀਸਰੀ ਬਾਊਂਡਰੀ ਵਾਲ। ਇਹ ਮੈਂ ਦਾਅਵੇ ਨਾਲ ਕਹਿਣਾ ਕਿ ਸਾਡੇ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਜੇ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਤੇ ਕੋਈ ਵੀ ਸਕੂਲ ਸਾਡਾ ਇਸ ਤਰ੍ਹਾਂ ਦਾ ਨਹੀਂ ਹੈ ਜਿੱਥੇ ਬਾਊਂਡਰੀ ਵਾਲ ਨਾ ਹੋਵੇ, ਕਿਉਂਕਿ ਵਿਭਾਗ ਵੱਲੋਂ, ਸਰਕਾਰ ਵੱਲੋਂ ਇਹ ਗ੍ਰਾਂਟਾਂ ਪਿਛਲੇ ਤਿੰਨਾਂ ਸਾਲਾਂ ਦੌਰਾਨ ਪ੍ਰੋਵਾਈਡ ਕੀਤੀਆਂ ਗਈਆਂ। ਜ਼ਿਲ੍ਹੇ ਦਾ ਕੋਈ ਵੀ ਸਕੂਲ ਬਾਊਂਡਰੀ ਵਾਲ ਲੈਸ ਨਹੀਂ ਹੈ। ਉਸ ਤੋਂ ਇਲਾਵਾ ਸਾਡੇ ਹਰ ਸਕੂਲ ਦੇ ਵਿੱਚ ਟੋਇਲਟ, ਜਿਹੜੀਆਂ ਬੁਨਿਆਦੀ ਲੋੜਾਂ ਵਾ, ਮੁੱਢਲੀਆਂ ਲੋੜਾਂ, ਉਹ ਮੁਹੱਈਆ ਕਰਵਾਈਆਂ ਗਈਆਂ। ਉਸ ਤੋਂ ਇਲਾਵਾ ਪੀਣ ਵਾਲੇ ਪਾਣੀ ਦਾ ਪ੍ਰਬੰਧ, ਕਿਉਂਕਿ ਮਿਡ ਡੇ ਮੀਲ ਬੱਚਿਆਂ ਨੂੰ ਦਿੱਤਾ ਜਾ ਰਿਹਾ, ਜਿਹੜਾ ਇੱਕ ਸਾਫ਼ ਸੁਥਰਾ ਸਵੱਛ ਪਾਣੀ ਜਿਹੜਾ ਹੈ ਉਹ ਸਕੂਲਾਂ ਦੀ ਮੁੱਢਲੀ ਲੋੜਾਂ ਦੇ ਵਿੱਚ ਆਉਂਦਾ। ਉਸ ਤੋਂ ਇਲਾਵਾ ਵਿਭਾਗ ਦੇ ਵਿੱਚ ਅਨੇਕਾਂ ਹੀ, ਚਾਹੇ ਉਹ ਲੈਬਸ ਹੋਣ, ਐਡੀਸ਼ਨਲ ਕਲਾਸਰੂਮ ਹੋਣ, ਉਹ ਹੋਰ ਅਨੇਕਾਂ ਜਿਹੜੀਆਂ ਵਿਕਾਸ ਕਾਰਜ ਕੀਤੇ ਗਏ ਆ। ਅਸੀਂ ਸਰਕਾਰ ਦੇ ਇਸ ਉਪਰਾਲੇ ਦੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਪੰਜਾਬ ਸਰਕਾਰ ਦੇ ਧੰਨਵਾਦੀ ਹਾਂ। ਉਹਨਾਂ ਨੇ ਸਕੂਲਾਂ ਦੇ ਵਿੱਚ ਇਸ ਸਿੱਖਿਆ ਕ੍ਰਾਂਤੀ ਤਹਿਤ ਨੁਹਾਰ ਬਦਲੀ ਹੈ ਸਕੂਲਾਂ ਦੀ। ਧੰਨਵਾਦ ਜੀ।
ਸਿੱਖਿਆ ਕ੍ਰਾਂਤੀ ਜੋ ਸਰਕਾਰ ਇੱਕ ਬਹੁਤ ਹੀ ਵਿਸ਼ਾਲ ਤੇ ਬਦਲਾਅ ਵਾਲੀ ਜੋ ਲਹਿਰ ਲੈ ਕੇ ਆਈ ਹੈ, ਉਸ ਦੇ ਤਹਿਤ ਅੱਜ ਫਗਵਾੜਾ ਦੇ ਹਦੀਆਬਾਦ ਵਿਖੇ ਪ੍ਰਾਇਮਰੀ ਤੇ ਸੈਕੰਡਰੀ ਜਿਹੜੇ ਸਾਡੇ ਹ- ਸਕੂਲ ਨੇ, ਹਾਈ ਸਕੂਲ ਨੇ, ਉਹਨਾਂ ਦੇ ਵਿੱਚ ਅੱਜ ਜਿਹੜੇ ਕੰਮਾਂ ਦੀ ਜਿਹੜੇ ਉਦਘਾਟਨ ਸਮਾਰੋਹ ਕੀਤੇ ਗਏ ਨੇ। ਇਸ ਮੌਕੇ ਤੇ ਅੱਜ ਉਚੇਚੇ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ, ਸਾਬਕਾ ਮੰਤਰੀ ਪੰਜਾਬ, ਮੇਰੇ ਬਹੁਤ ਹੀ ਉਚੇਚੇ ਵੱਡੇ ਵੀਰ ਗੁਰਦੀਪ ਸਿੰਘ ਦੀਪਾ ਜੀ, ਜੋ ਕਿ ਕੋਆਰਡੀਨੇਟਰ ਕਰ ਰਹੇ ਨੇ ਸਾਰੇ ਪ੍ਰੋਗਰਾਮਾਂ ਨੂੰ, ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਸਾਹਿਬ, ਸਾਡੇ ਏਡੀਸੀ ਮੈਡਮ ਕਮਿਸ਼ਨਰ ਅ, ਅਕਸ਼ਿਤਾ ਗੁਪਤਾ ਜੀ, ਅ, ਸਾਡੇ ਡਿਪਟੀ ਮੇਅਰ ਅ, ਵਿੱਕੀ ਸੂਦ ਜੀ ਉਚੇਚੇ ਤੌਰ ਤੇ ਪਹੁੰਚੇ। ਮੈਂ ਪੂਰੇ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ, ਜੋ ਇਸ ਮੁਹਿੰਮ ਚੱਲ ਰਹੀ ਹੈ ਪੰਜਾਬ ਨੂੰ ਇੱਕ ਬਦਲਣ ਦੀ, ਪੰਜਾਬ ਨੂੰ ਮੁੜ ਲੀਹਾਂ ਤੇ ਖੜਾ ਕਰਨ ਦੀ, ਅਸੀਂ ਸਭ ਜਾਣਦੇ ਹਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਸਾਡੀਆਂ ਬੁਨਿਆਦ ਹੈ, ਉਹ ਸਾਡੀ ਐਜੂਕੇਸ਼ਨ ਦੇ ਉੱਤੇ ਟਿਕੀ ਹੋਈ ਹੈ। ਜਦੋਂ ਸਾਡੇ ਬੱਚੇ ਸਿੱਖਿਅਤ ਹੋ ਕੇ, ਸਕੂਲਾਂ ਚੋਂ ਪੜ੍ਹ ਕੇ, ਕਾਬਿਲ ਬਣ ਕੇ ਆਪਣੇ ਕੰਮਾਂ 'ਤੇ, ਆਪਣੀ ਜ਼ਿੰਦਗੀ ਦੇ ਪ੍ਰਤੀ ਕਾ- ਕਾਬਿਲ ਹੋਣਗੇ, ਉਸੇ ਤਰ੍ਹਾਂ ਪੰਜਾਬ ਦਾ ਭਵਿੱਖ ਹੋਰ ਬਿਹਤਰ ਹੋਵੇਗਾ। ਮੈਂ ਇਸ ਮੌਕੇ ਵਾਸਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਦਾ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ ਤੇ ਸਾਡੇ ਕੌਮੀ ਕਨਵੀਨਰ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਦੀ ਸੋਚ ਦੇ ਸਦਕਾ ਇਹ ਸਾਰੇ ਪ੍ਰੋਗਰਾਮ ਪੰਜਾਬ ਦੇ ਵਿੱਚ ਲਿਖੇ ਗਏ ਨੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਜ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਜੋ ਪੰਜਾਬ ਸਰਕਾਰ ਕਰ ਰਹੀ ਹੈ, ਇਹ ਲਗਭਗ ਚਾਲੀ ਦਿਨ ਪ੍ਰੋਗਰਾਮ ਚੱਲਣਗੇ ਔਰ ਫਗਵਾੜਾ ਦੇ ਵਿੱਚ, ਫਗਵਾੜਾ ਦੇ ਜਿਹੜੇ ਪਿੰਡਾਂ ਦੇ ਔਰ ਸ਼ਹਿਰ ਦੇ ਸਕੂਲ ਨੇ, ਉਹ ਲਗਭਗ ਸੱਤਰ ਸਕੂਲ ਨੇ। ਇਹਨਾਂ ਨੂੰ ਅਸੀਂ ਚਾਲੀ ਦਿਨਾਂ ਵਿੱਚ ਉਦਘਾਟਨਾਂ ਨੂੰ ਪੂਰਾ ਕਰਾਂਗੇ ਔਰ ਜਿੰਨੇ ਵੀ ਸਰਕਾਰ ਵੱਲੋਂ ਸਾਨੂੰ ਪੈਸੇ ਆਏ ਨੇ, ਉਹ ਅਸੀਂ ਸਾਰੇ ਸਕੂਲਾਂ ਦੇ ਵਿੱਚ ਕੰਮ ਚੱਲ ਰਹੇ ਨੇ ਕਈਆਂ ਦੇ ਔਰ ਕਈਆਂ ਦੇ ਕੰਮ ਪੂਰੇ ਹੋ ਚੁੱਕੇ ਨੇ। ਅੱਜ ਇਸੇ ਲੜੀ ਦੇ ਵਿੱਚ ਹਦੀਆਬਾਦ ਹਾਈ ਸਕੂਲ ਔਰ ਹਦੀਆਬਾਦ ਪ੍ਰਾਇਮਰੀ ਸਕੂਲ ਦਾ ਉਦਘਾਟਨ ਕਰਨ ਲਈ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਆ ਰਹੇ ਹਨ। ਉਹਨਾਂ ਦਾ ਅਸੀਂ ਇੱਥੇ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਹੈ ਔਰ ਅਸੀਂ ਉਹਨਾਂ ਤੋਂ ਅੱਗੇ ਵੀ ਇਸੇ ਤਰ੍ਹਾਂ ਦੀ ਮੰਗ ਕਰਦੇ ਹਾਂ ਕਿ ਸਰਕਾਰ ਇਹਨਾਂ ਦੋਨਾਂ ਸਕੂਲਾਂ ਤੇ ਆਪਣੇ ਮਿਹਰ ਦਾ ਜਿਹੜੀ ਨਜ਼ਰ ਹੈ ਉਹ ਰੱਖੇ ਔਰ ਇਸੇ ਇਹ ਜਿਹੜੇ ਸਕੂਲ ਹੈ ਸਾਡੇ ਸਰਕਾਰੀ, ਇਹ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਖੜੇ ਹੋ ਕੇ, ਜੋ ਸਾਡਾ ਮੇਨ ਸਰਕਾਰ ਦਾ ਮਕਸਦ ਹੈ ਕਿ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਵਧੀਆ ਇਹਨਾਂ ਸਕੂਲਾਂ ਨੂੰ ਕਰੀਏ, ਤਾਂ ਜੋ ਲੋਕਾਂ ਦੇ ਵਿੱਚ ਜਿਹੜਾ ਇਹ ਮੈਸੇਜ ਸੀ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਕਮੀਆਂ ਨੇ, ਆ ਹੈ ਨਹੀਂ, ਆ ਹੈ ਨਹੀਂ। ਔਰ ਅੱਜ ਜੋ ਇਹ ਦੋਨੇ ਸਕੂਲ ਆ, ਆ ਕੇ ਕੋਈ ਵੀ ਦੇਖੇ ਔਰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਤੇ ਅਸੀਂ ਦੋਨੇ ਸਕੂਲ ਖੜੇ ਕੀਤੇ ਆ। ਅਸੀਂ ਤੇ ਸਰਕਾਰ ਦਾ ਜਿੰਨੀਆਂ ਵੀ ਗ੍ਰਾਂਟ ਹਾਈ ਸਕੂਲ ਨੂੰ ਤੇਈ ਲੱਖ ਦੀ ਤਕਰੀਬਨ ਔਰ ਪ੍ਰਾਇਮਰੀ ਸਕੂਲ ਨੂੰ ਨੌ ਲੱਖ ਪਚਵੰਜਾ ਹਜ਼ਾਰ ਦੀ ਗ੍ਰਾਂਟ ਆਈ ਹੈ, ਉਹ ਸਾਡੇ ਸਾਰੇ ਕੰਮ ਪੂਰੇ ਹੋ ਚੁੱਕੇ ਨੇ। ਤੇ ਹਾਈ ਸਕੂਲ ਦੇ ਵਿੱਚ ਅਸੀਂ ਇੱਕ ਬੱਚਿਆਂ ਲਈ ਜਿਮ ਬਣਾਇਆ ਆ ਔਰ ਬੈਡਮਿੰਟਨ ਦੀ ਇੱਕ ਗਰਾਊਂਡ ਬਣਾਈ ਹੈ। ਦੋ ਕਮਰੇ ਜੋ ਉੱਪਰ ਤਿਆਰ ਕੀਤੇ ਨੇ, ਉਹ ਸਾਡੇ ਤਿਆਰ ਨੇ ਔਰ ਥੋੜ੍ਹਾ ਜਿਹਾ ਕੰਮ ਇੱਕ ਚੱਲਦਾ ਵੀ ਪਿਆ। ਅਸੀਂ ਇਸੇ ਹੀ ਤਰ੍ਹਾਂ ਸਰਕਾਰ ਨੂੰ ਹਮੇਸ਼ਾ ਹੀ ਧੰਨਵਾਦ ਕਰਦੇ ਰਵਾਂਗੇ ਔਰ ਚਾਹੁੰਦੇ ਵੀ ਰਵਾਂਗੇ ਇਸੇ ਹੀ ਤਰ੍ਹਾਂ ਉਹਨਾਂ ਦਾ ਜਿਹੜਾ ਗ੍ਰਾਂਟਾਂ ਦੇ ਗੱਫੇ ਨੇ ਉਹ ਸਾਡੇ ਸਕੂਲਾਂ ਨੂੰ ਆਉਂਦੇ ਰਹਿਣ, ਤਾਂ ਜੋ ਅਸੀਂ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਤੇ ਖੜੇ ਹੋਈਏ। ਬਹੁਤ ਬਹੁਤ ਧੰਨਵਾਦ ਸਾਰੇ ਹੀ ਆਏ ਹੋਏ ਮਹਿਮਾਨਾਂ ਦਾ, ਬਹੁਤ ਬਹੁਤ ਧੰਨਵਾਦ।
ਹਾਂਜੀ। ਭਗਵੰਤ ਸਿੰਘ ਮਾਨ ਵੱਲੋਂ ਔਰ ਸਰ ਹਰਜੋਤ ਸਿੰਘ ਬੈਂਸ ਉਹਨਾਂ ਮਿਨਿਸਟਰ ਸਾਹਿਬ ਵੱਲੋਂ ਜੋ ਸਿੱਖਿਆ ਕ੍ਰਾਂਤੀ ਵਿੱਚ ਪਰਿਵਰਤਨ ਲਿਆ ਕੇ ਆ ਰਹੇ ਨੇ, ਤੁਸੀਂ ਦੇਖ ਰਹੇ ਹੋ ਕਿ this is specially ਅੱਜ ਦੇਖਿਆ ਤੇ ਇਸ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਇੱਕ ਜਿਮ ਵੀ ਨਜ਼ਰ ਆਇਆ, ਜਿੱਥੇ ਐਜੂਕੇਸ਼ਨ ਉੱਤੇ ਹੈਲਥ ਦਾ ਬਹੁਤ ਜ਼ਿਆਦਾ ਖਿਆਲ ਰੱਖਣ ਕਰਕੇ ਮੈਂ ਕਹਿੰਦਾ ਬੱਚਿਆਂ ਨੂੰ ਐਕਟੀਵਿਟੀ ਦੇ ਵਿੱਚ ਔਰ ਖਾਸ ਕਰਕੇ ਜਿਹੜੇ ਆਈ ਏ ਐਸ ਅਫੀਸਰਸ ਨੇ ਜਾਂ ਆਈ ਪੀ ਐਸ ਅਫਸਰ ਨੇ, ਉਹਨਾਂ ਨੂੰ ਸਕੂਲਾਂ ਨੂੰ ਅਡਾਪਟ ਕਰਕੇ ਉਹਨਾਂ ਦੀ ਦੇਖ ਰੇਖ ਕਰਨੀ, ਬੱਚਿਆਂ ਦੇ ਮਾਈਂਡ ਦੀ ਸਟੱਡੀ ਕਰਨੀ, ਬੜੀਆਂ ਅੱਛੀ ਅੱਛੀਆਂ ਐਗਜ਼ਾਮਪਲ ਸੈੱਟ ਹੋਈਆਂ ਨੇ। ਦੋ ਚਾਰ ਐਗਜ਼ਾਮਪਲ ਵੀ ਮੇਰੀਆਂ ਅੱਖਾਂ ਸਾਹਮਣੇ ਆਈਆਂ ਨੇ। ਮੈਂ I I appreciate the government, I appreciate the administration ਔਰ ਚੀਫ ਮਿਨਿਸਟਰ ਆਫ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ, ਹਰਜੋਤ ਸਿੰਘ ਬੈਂਸ ਔਰ ਸਿਸੋਦੀਆ ਸਾਹਿਬ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਐਜੂਕੇਸ਼ਨ ਸਿਸਟਮ ਜਿਹੜਾ ਸੀ ਉਸ ਨੂੰ ਪੰਜਾਬ ਵਿੱਚ ਇਹਨੂੰ ਲਾਗੂ ਕਰਕੇ ਇੱਕ ਨਵੀਂ ਕ੍ਰਾਂਤੀ ਲੈ ਕੇ ਆਂਦੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਹਲਕੇ ਵੱਲੋਂ, ਆਪਣੀ ਕੁਰਸੀ ਵੱਲੋਂ ਮੁਬਾਰਕਬਾਦ ਦਿੰਦਾ, ਮਿਨਿਸਟਰ ਸਾਹਿਬ ਨੂੰ ਆਪਣੇ ਹਲਕੇ ਮੁਬਾਰਕਬਾਦ ਦਿੰਦਾ। ਸਭ ਦਾ ਧੰਨਵਾਦ। ਜੈ ਹਿੰਦ।
ਸਰ, ਸਿੱਖਿਆ ਦਾ ਤਿਉਹਾਰ ਪੂਰੇ ਪੰਜਾਬ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਸਿੱਖਿਆ ਕ੍ਰਾਂਤੀ ਦੀ ਜੋ ਸ਼ੁਰੂਆਤ ਪੰਜਾਬ ਦੀ ਇਸ ਪਵਿੱਤਰ ਪਾਵਨ ਗੁਰੂਆਂ ਪੀਰਾਂ ਦੀ ਧਰਤੀ ਤੋਂ ਕੀਤੀ ਗਈ ਹੈ, ਇਸ ਦਾ ਸਿਹਰਾ ਮਾਨਯੋਗ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸਿੱਖਿਆ ਦੇ ਮਸੀਹਾ ਮਨੀਸ਼ ਸਿਸੋਦੀਆ ਜੀ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਇਹਨਾਂ ਨੂੰ ਇਹ ਸਿਹਰਾ ਜਾਂਦਾ ਹੈ, ਜਿਨ੍ਹਾਂ ਦੀ ਸੋਚ ਸਦਕਾ ਅੱਜ ਸਕੂਲਾਂ ਦੇ ਵਿੱਚ ਉਦਘਾਟਨ ਹੋ ਰਹੇ ਨੇ। ਮਾਨ ਸਾਹਿਬ, ਅਸੀਂ ਕਦੇ ਅ, ਸਕੂਲਾਂ ਦੇ ਵਿੱਚ ਉਦਘਾਟਨ ਹੁੰਦੇ ਬਹੁਤ ਘੱਟ ਕਿਤੇ ਦੇਖਿਆ, ਪਰ ਇਸ ਵਕਤ ਸਕੂਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਉਦਘਾਟਨ ਹੋ ਰਹੇ ਨੇ। ਸੋ ਇੱਕ ਸਰਕਾਰ ਦੀ ਅੱਛੀ ਸੋਚ ਦਾ ਪ੍ਰਤੀਕ ਹੈ। ਸੋ ਸਰਕਾਰ ਵੱਲੋਂ ਜਿੱਥੇ ਸਕੂਲਾਂ ਦੇ ਵਿੱਚ ਤਮਾਮ ਅ, ਜਿੰਨੀਆਂ ਵੀ ਕਮੀਆਂ ਸਨ, ਉਹਨਾਂ ਨੂੰ ਪੂਰਾ ਕੀਤਾ ਗਿਆ, ਚਾਹੇ ਕੋਈ ਲਾਇਬ੍ਰੇਰੀ ਦੀ ਗੱਲ ਸੀ, ਬਾਉਂਡਰੀ ਵਾਲ ਦੀ ਗੱਲ ਸੀ ਜਾਂ ਕੁਝ ਵੀ ਕਮੀਆਂ ਸੀ, ਸਿਕਿਉਰਿਟੀ ਗਾਰਡਸ ਜਾਂ ਕੈਂਪਸ ਮੈਨੇਜਰ, ਹਰ ਇੱਕ ਸਹੂਲਤ ਨੂੰ ਜਿਹੜਾ ਜਿਮ, ਸਪੈਸ਼ਲੀ ਇੱਥੇ ਜਿਮ ਤੱਕ ਵੀ ਹੈ ਸਾਡੇ ਸਕੂਲ ਦੇ ਵਿੱਚ।
ਜਿਮ।
ਸੋ ਹਰ ਸਹੂਲਤ ਨੂੰ, ਹਰ ਕਮੀ ਨੂੰ ਜਿਹੜਾ ਪੂਰਾ ਕੀਤਾ ਗਿਆ। ਔਰ ਇਸ ਦੇ ਨਾਲ ਨਾਲ ਸਰਕਾਰ ਵੱਲੋਂ ਕੱਲ੍ਹ ਇੱਕ ਬਹੁਤ ਹੀ ਉਮਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਸ- ਸਕੂਲ ਮੈਂਟਰਸ਼ਿਪ ਪ੍ਰੋਗਰਾਮ, ਜਿਸ ਦੇ ਤਹਿਤ ਸਾਡੇ ਆਈਏਐਸ, ਆਈਪੀਐਸ, ਜਿੰਨੇ ਵੀ ਸਾਡੇ ਸਪੈਸ਼ਲੀ ਯੰਗ ਆਫੀਸਰਸ, ਪੰਜਾਹ ਪਰਸੈਂਟ ਸਾਡੇ ਯੰਗ ਆਫੀਸਰਸ ਨੇ, ਸੌ ਦੇ ਕਰੀਬ ਕੱਲ੍ਹ ਸਾਡੇ ਗੂਗਲ ਤੇ ਐਪਲੀਕੇਸ਼ਨ ਜਿਹੜੀਆਂ ਉਹ ਰਿਸੀਵ ਹੋਈਆਂ। ਸੋ ਉਸ ਦੇ ਲਈ ਮੈਂ ਆਪਣੇ ਏਡੀਸੀ ਸਾਹਿਬ ਨੂੰ ਵੀ ਮੁਬਾਰਕਬਾਦ ਦਿੰਦਾ, ਡਾਕਟਰ ਅਕਸ਼ਿਤਾ ਗੁਪਤਾ ਜੀ, ਇਹਨਾਂ ਨੇ ਵੀ ਅ, ਉਹ 'ਚ ਪਾਰਟਿਸਿਪੇਟ ਕੀਤਾ। ਸੋ ਇਹ ਬੜਾ ਖੂਬਸੂਰਤ ਵਧੀਆ ਪ੍ਰੋਗਰਾਮ ਅ, ਜਿਹੜਾ ਚੱਲ ਰਿਹਾ ਤੇ ਮੈਨੂੰ ਇਹ ਪੂਰਾ ਯਕੀਨ ਹੈ ਕਿ ਜਿਹੜੀ ਸਿੱਖਿਆ ਕ੍ਰਾਂਤੀ ਹੈ, ਇਹ ਵੀ ਇੱਕ ਲੋਕ ਲਹਿਰ ਬਣ ਕੇ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਦੇਸ਼ ਦਾ ਰਾਹ ਜਿਹੜਾ, ਦੇਸ਼ ਦਾ ਭਵਿੱਖ ਜਿਹੜਾ ਉਹ ਰੌਸ਼ਨ ਕਰੇਗੀ। ਸੋ ਇਸ ਦੇ ਲਈ ਮੈਂ ਸਾਰੇ ਸਾਥੀਆਂ ਨੂੰ, ਸਾਰੇ ਟੀਚਰ ਸਾਹਿਬਾਨ ਨੂੰ, ਸਾਰੇ ਪ੍ਰਿੰਸੀਪਲਸ ਨੂੰ, ਹੈਡ ਟੀਚਰਸ ਨੂੰ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬੱਚਿਆਂ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਔਰ ਸਾਡੇ ਐਨ ਆਰ ਆਈ ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ। Thank.
ਵਿੱਚ ਸਕੂਲ ਤੇ ਹਾਜ਼ਰ ਹੋਏ ਨੇ ਤੇ ਸਕੂਲ ਤੇ ਆਪਾਂ ਇਨੌਗਰੇਸ਼ਨ ਦੇ ਕੰਮ ਕਰ ਰਹੇ ਨੇ ਤੇ ਡੇਲੀ ਇਨੌਗਰੇਸ਼ਨ ਦੇ ਕੰਮ ਇੱਥੇ ਵੱਖ-ਵੱਖ ਸਕੂਲਾਂ 'ਚ ਕੀਤੇ ਜਾ ਰਹੇ ਨੇ। ਮਾਨਯੋਗ ਐਮਪੀ ਸਾਹਿਬ ਤੇ ਮਾਨਯੋਗ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ, ਇਹਨਾਂ ਦੀ ਹਾਜ਼ਰੀ ਹੇਠ ਤੇ ਆਪਾਂ ਇਹ ਸਾਰੇ ਪ੍ਰੋਗਰਾਮ ਕਰ ਰਹੇ ਨੇ। ਤੇ ਮੇਰੇ ਵੱਲੋਂ ਸਰਕਾਰ ਦਾ ਇਹ ਜਿਹੜਾ ਨਵਾਂ ਮੁਹਿੰਮ ਸ਼ੁਰੂ ਕੀਤਾ ਹੈ ਸਕੂਲ ਮੈਂਟਰਸ਼ਿਪ ਪ੍ਰੋਗਰਾਮ, ਉਹਦੀ ਮੈਂ ਬਹੁਤ ਬਹੁਤ ਸਰ ਸਾਰੇ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਤੇ ਪੂਰੀ ਸਰਕਾਰ ਨੂੰ ਵਧਾਈ ਦਿੰਦੀ ਹਾਂ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਨੇ ਸ਼ੁਰੂ ਕੀਤਾ ਹੈ ਤੇ ਮੈਂ ਆਸ਼ਾ ਕਰਦੀ ਹਾਂ ਇਸ ਪ੍ਰੋਗਰਾਮ ਦੇ ਨਾਲ ਸਾਰੇ ਬੱਚਿਆਂ ਨੂੰ ਇਸ ਪ੍ਰੋਗਰਾਮ ਦਾ ਫਾਇਦਾ ਮਿਲੇ। ਬਹੁਤ ਬਹੁਤ।
ਮੈਂ ਰਾਜੀਵ ਸੋਨੀ, ਪੀਐਮ ਸ਼੍ਰੀ ਸੀ ਹਾਈ ਸਕੂਲ ਫਗਵਾੜਾ ਵਿਖੇ ਸਾਇੰਸ ਮਾਸਟਰ। ਅੱਜ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਿੱਖਿਆ ਕ੍ਰਾਂਤੀ ਵੱਲੋਂ ਜੋ ਸਮਾ- ਅ, ਸਮਾਗਮ ਕਰਾ ਰਿਹਾ, ਅਸੀਂ ਉਹਦੇ ਵਿੱਚ ਇੱਥੇ ਆਉਣ ਵਾਲੇ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਹਾਰਦਿਕ ਸਵਾਗਤ ਕਰਦੇ ਹਾਂ। ਉਹਨਾਂ ਵੱਲੋਂ ਦੋ ਚੀਜ਼ਾਂ ਦਾ ਉਦਘਾਟਨ ਕੀਤਾ ਗਿਆ। ਇੱਕ ਸਾਡੇ ਏਸੀਆਰ ਰੂਮ, ਜੋ ਕਿ ਅਸੀਂ ਅ, ਪਹਿਲੀ ਮੰਜ਼ਿਲ ਤੇ ਬਣਾਇਆ, ਔਰ ਦੂਸਰਾ ਅਸੀਂ ਐਨਐਸਕਿਊਐਫ ਲੈਬ, ਜਿਹਦਾ ਉਹਨਾਂ ਤੋਂ ਉਦਘਾਟਨ ਕਰਾਇਆ। ਅਸੀਂ ਤਹਿ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਯਤਨਾਂ ਸਦਕਾ ਹੀ ਹੁਣ ਸਕੂਲ ਦੀ ਨੁਹਾਰ ਚੇਂਜ ਹੋ ਰਹੀ ਹੈ, ਬੱਚਿਆਂ ਦੇ ਵਿੱਚ ਪੜ੍ਹਾਈ ਦਾ ਮਿਆਰ ਉੱਚਾ ਹੋ ਰਿਹਾ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ। ਧੰਨਵਾਦ।